ਮਹਿਤਪੁਰ ਫਾਟਕ ਤੇ ਮੋਟਰਸਾਈਕਲ ਸਵਾਰ ਹੁੱਲੜਬਾਜ਼ਾਂ ਵੱਲੋਂ ਪੰਜਾਬ ਰੋਡਵੇਜ਼ ਦੀ ਬੱਸ ਦੇ ਸ਼ੀਸ਼ਿਆਂ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਰੋਡਵੇਜ਼ ਦੀ ਬੱਸ ਜੋ ਜਗਰਾਉਂ ਤੋਂ ਜਲੰਧਰ ਆ ਰਹੀ ਸੀ ਤਾਂ ਮਹਿਤਪੁਰ ਫਾਟਕ ਲੱਗਾ ਹੋਣ ਕਾਰਨ ਉਹਨਾਂ ਦੇ ਸਾਹਮਣੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ, ਜਿਨ੍ਹਾਂ ਦੇ ਨਾਲ ਇੱਕ ਔਰਤ ਵੀ ਸਵਾਰ ਸੀ। ਨੂੰ ਬੱਸ ਡਰਾਈਵਰ ਨੇ ਮੋਟਰਸਾਈਕਲ ਸਾਈਡ ਤੇ ਕਰਨ ਨੂੰ ਕਿਹਾ, ਜਿਸ ਨੇ ਰੰਜਿਸ਼ ਦੇ ਤਹਿਤ ਫੋਨ ਕਰਕੇ ਹੋਰ ਨੌਜਵਾਨਾਂ ਨੂੰ ਸੱਦ ਲਿਆ ਤੇ ਜਿਨ੍ਹਾਂ ਨੇ ਆਉਂਦੇ ਹੀ ਬੱਸ ਦੇ ਸ਼ੀਸ਼ੇ ਭੰਨ ਦਿੱਤੇ। ਇਸ ਸੰਬੰਧੀ ਬੱਸ ਦੇ ਕੰਡਕਟਰ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਜਲੰਧਰ ਤੋਂ ਮਨਜੀਤ ਮਾਨ ਦੇ ਨਾਲ ਗੋਬਿੰਦ ਰਾਏ ਦੀ ਰਿਪੋਰਟ।
ਗਰਾਊਂਡ ਡਿਪੂ ਦਾ ਮੈਂ ਕੰਡਕਟਰ ਆ ਜੀ। ਗੱਡੀ ਜਾਮ ਦੇ ਵਿੱਚ ਸੀ, ਇੱਕ ਲੇਡੀਜ਼ ਸੀਗੀ, ਇੱਕ ਨਾਲ ਮੁੰਡਾ ਸੀਗਾ। ਉਹਨਾਂ ਨੂੰ ਡਰਾਈਵਰ ਸਾਹਿਬ ਨੇ ਇਹ ਗੱਲ ਕਹੀ ਵੀ ਸਾਈਡ ਤੋਂ ਹੋ ਜਾਓ, ਵੀ ਸਾਈਡ ਤੇ, ਵੀ ਤੁਸੀਂ ਆਪਦੀ ਲਾਈਨ 'ਚ ਆਓ, ਰੋਂਗ ਸਾਈਡ ਕਿਉਂ ਆ ਰਹੇ ਆ? ਇੰਨੀ ਗੱਲ ਕਹਿਣ ਦੇ ਮੁਤਾਬਕ ਉਹ ਮੁੰਡੇ ਨੇ ਮੰਡੀਰ ਸੱਦੀ, ਮੰਡੀਰ ਛੱਡ ਕੇ ਸੱਦ ਕੇ ਸ਼ੀਸ਼ੇ ਭੰਨੇ, ਗੱਡੀ ਦਾ ਫਰੰਟ ਸ਼ੀਸ਼ਾ ਭੰਨਤਾ, ਸਾਈਡ ਵਾਲਾ ਸ਼ੀਸ਼ਾ ਭੰਨਤਾ ਤੇ ਮਗਰ ਮਗਰਲੇ ਪਾਸੇ ਵੀ ਗੱਡੀ ਦੇ ਵਿੱਚ ਵੀ ਕ- ਕੰਮ ਕੋਈ ਕਾਫੀ ਕੁਛ ਮਾਰਿਆ ਉਹਨਾਂ ਨੇ।
ਇਹ ਕਿਹੜੇ ਡਿਪੂ ਦੀ ਬੱਸ ਆ?
ਜਗਰਾਉਂ ਡਿਪੂ ਦੀ, ਪੰਜਾਬ ਰੋਡਵੇਜ਼ ਜਗਰਾਉਂ ਡਿਪੂ ਦੀ ਗੱਡੀ ਆ ਇਹ।
ਤੇ
ਤਰੋ- ਸਵਾਰੀਆਂ ਮੌਕੇ ਤੇ ਮੌਜੂਦ ਆ, ਸਵਾਰੀਆਂ ਨੂੰ ਪੁੱਛ ਲਿਆ ਜਾਵੇ ਇਹ ਚੀਜ਼ ਦਾ ਵੀ ਗਲਤੀ ਕਿਹਦੀ ਆ, ਉਹ ਚੀਜ਼ ਦਾ ਹੱਲ ਕੀਤਾ ਜਾਵੇ। ਅੱਜ ਮਾਨ ਸਰਕਾਰ ਕਹਿ ਰਹੀ ਆ ਵੀ ਇਹ ਸਾਡੇ ਕੋਲੇ ਜੀ ਕਾਨੂੰਨ ਵਿਵਸਥਾ ਬਹੁਤ ਆ। ਮਾਨ ਸਰਕਾਰ ਦੇ ਹਾਲਾਤਾਂ ਦੇ ਵਿੱਚ ਸਰਕਾਰੀ ਪ੍ਰਾਪਰਟੀ ਨੂੰ ਨੂੰ ਭੰਨਣ ਦੀ ਕੋਸ਼ਿਸ਼ ਹੋ ਰਹੀ ਆ ਤੇ ਪ੍ਰਾਈਵੇਟ ਬੰਦੇ ਦਾ ਤਾਂ ਜੀਣਾ ਹੈ ਹੀ ਦੁੱਭਰ। ਪ੍ਰਾਈਵੇਟ ਬੰਦੇ ਦਾ ਤਾਂ ਕੋਈ ਜੀਣ ਦਾ ਕੋਈ ਹੱਜ ਨਹੀਂ ਹੈਗਾ।
ਕਿਹੜੇ ਬੰਦੇ ਸੀ, ਕੁਛ ਹੈ ਪਤਾ?
ਹਾਂਜੀ, ਉਹਨਾਂ ਦੀ ਵੀਡੀਓ ਮੇਰੇ ਕੋਲੇ ਮੌਕੇ ਤੇ ਵੀਡੀਓ ਬਣਾਈ ਹੋਈ ਆ ਉਹਨਾਂ ਦੀ।
ਠੀਕ ਹੈ।
ਮੌਜੂ- ਮੌਜੂਦ ਆ ਫੋਨ ਦੇ ਵਿੱਚ ਵੀਡੀਓ।
ਕੀ ਕੀ ਮ- ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਉਹਨਾਂ ਅਨਸਰਾਂ, ਸ਼ਰਾਰਤੀ ਅਨਸਰਾਂ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ, ਕਾਰਵਾਈ ਉਹਨਾਂ ਉੱਪਰ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਨ- ਕਿ ਉਹ ਬਦਮਾਸ਼ੀ ਨਾ ਕਰਨ ਕਿਸੇ ਦੇ ਨਾਲ, ਕਿਉਂਕਿ ਇਹ ਚੀਜ਼ ਦੇ ਨਾਲ ਪਬਲਿਕ, ਆਮ ਪਬਲਿਕ ਦਾ ਤਾਂ ਇਦਾਂ ਦੇ ਲੋਕ ਜੀਣਾ ਦੁੱਭਰ ਕਰ ਦੇਣਗੇ।
ਕਿਸੇ ਸਰ ਅਹ ਕਿਸੇ ਸਵਾਰੀ ਨੂੰ ਵੀ ਨੁਕਸਾਨ ਹੋਇਆ?
ਸਵਾਰੀ ਨੂੰ ਨੁਕਸਾਨ ਹੋਣ ਦੇ ਪੂਰੇ ਫੁੱਲ ਚਾਂਸ ਸੀ। ਜੋ ਫਰੰਟ ਤੇ ਸਵਾਰੀਆਂ ਬੈਠੀਆਂ ਸੀ, ਉਹਨਾਂ ਦੇ ਉੱਪਰ ਕੱਚ ਦੇ ਸ਼ੀਸ਼ੇ ਟੁੱਟੇ ਵੱਜਣ ਦੀ ਅ, ਖਤਰਾ ਸੀ।